ਤੇ ਡਾਕਟਰ ਸਾਹਿਬ, ਵੀ ਜਦੋਂ ਇਹ ਹਰਿਆਵਲ ਦਸਤਾ ਤਿਆਰ ਕੀਤਾ ਗਿਆ, ਹਾਂਜੀ। ਇੱਥੇ ਇਹ ਜ਼ਰੂਰ ਦੱਸਿਓ ਕਿ ਇਹਦਾ ਨਾਮ ਹਰਿਆਵਲ ਦਸਤਾ ਕਿਵੇਂ ਪਿਆ ਸੀਗਾ, ਕਿਉਂਕਿ All India Sikh Student Federation ਜਦੋਂ ਬਣਾਈ ਆ, ਹਰਿਆਵਲ ਦਸਤਾ ਕਿਉਂ ਕਿਹਾ ਜਾਣ ਲੱਗਾ? ਤੇ ਦੂਜੀ ਗੱਲ, ਕਿਹੜੀਆਂ ਕਿਹੜੀਆਂ ਤਕਲੀਫਾਂ ਉਦੋਂ ਆਈਆਂ ਜਦੋਂ All India Sikh Student Federation ਸਥਾਪਿਤ ਕੀਤੀ ਹੈ?
ਦੇਖੋ, ਹਰਿਆਵਲ ਦਸਤਾ ਜਿਹੜਾ ਉਹ ਤਾਂ ਅਕਾਲੀ ਦਲ ਦੇ ਵਿੱਚੋਂ ਹੀ ਨਾਂ ਨਿਕਲਿਆ। ਕਿਉਂਕਿ ਅਕਾਲੀ ਦਲ ਦੀ ਜਿਹੜੀ ਵਰਕਿੰਗ ਕਮੇਟੀ ਹੁੰਦੀ ਸੀ, ਉਸ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ All India Sikh Student Federation ਦਾ ਪ੍ਰਧਾਨ ਹੈ ਜਿਹੜਾ, ਉਹ ਸਪੈਸ਼ਲ ਇਨਵਾਈਟੀ ਹੁੰਦਾ ਸੀ। ਅੱਛਾ ਜੀ। ਹਰ ਇੱਕ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ। ਇਹਦਾ ਮਤਲਬ ਇਹ ਹੈ ਵੀ ਆਪਣੇ ਆਪ ਨੂੰ, ਮਤਲਬ ਇਹ All India Sikh Student Federation ਨੂੰ ਆਪਦਾ ਇੱਕ ਵਿੰਗ ਤਾਂ ਮੰਨਦੇ ਹੀ ਸਨ। ਵਿੰਗ ਮੰਨਣ ਕਰਕੇ ਫਿਰ ਇਹਨਾਂ ਨੇ ਕਿਹਾ ਵੀ ਸਾਡੀ ਜਗ੍ਹਾ ਤੇ ਤੁਸੀਂ ਮਤਲਬ ਆਉਣਾ, ਅਸੀਂ ਤਾਂ ਬੁੱਢੇ ਹੋ ਗਏ। ਤੇ ਇਸ ਵਾਸਤੇ ਇਹਨੂੰ ਹਰਿਆਵਲ ਦਸਤਾ ਕਹਿਣ ਲੱਗ ਗਏ ਵੀ ਇਹ ਹਰਿਆਵਲ ਦਸਤਾ, ਇਹਨੇ ਸਾਡੀ ਜਗ੍ਹਾ ਲੈਣੀ। ਠੀਕ। ਇਸ ਵਾਸਤੇ ਹਰਿਆਵਲ ਦਸਤਾ ਕਹਿਣ ਲੱਗ ਗਏ। ਤੇ ਜਿਹੜਾ ਪ੍ਰੈਜ਼ੀਡੈਂਟ ਹੁੰਦਾ ਸੀ All India Sikh Student Federation ਦਾ, ਉਹਦੀ ਬੜੀ ਸੇ ਹੁੰਦੀ ਸੀ। ਵਰਕਿੰਗ ਕਮੇਟੀ ਦਾ ਮੈਂਬਰ ਹੁੰਦਾ ਸੀ, ਬਾਕੀ ਸਾਰੇ ਕੰਮ ਜਿਹੜੇ All India Sikh Student Federation ਦੀ ਮਤਲਬ ਜਿਹੜੀ ਲੀਡਰਸ਼ਿਪ ਸੀ, ਉਹਨੂੰ ਪੁੱਛ ਕੇ ਕਰਦੇ ਸੀ। ਤੇ ਫਿਰ ਹਾਲਾਤ ਇੱਥੋਂ ਤੱਕ ਪਹੁੰਚ ਗਏ ਵੀ ਜਦੋਂ ਮਤਲਬ ਕਾਂਗਰਸ ਦੀ ਡਾਊਨਫਾਲ ਹੋ ਗਈ 37 ਤੋਂ ਬਾਅਦ, ਤੇ ਜਿਹੜੀ ਮੁਸਲਿਮ ਲੀਗ ਸੀ, ਉਹ ਰਾਈਜ਼ ਕਰ ਗਈ। ਅੱਛਾ। ਉਹ ਪੋਲੀਟੀਕਲ ਹਾਲਾਤ ਇਸ ਤਰ੍ਹਾਂ ਦੇ ਬਣੇ 1937 ਤੋਂ ਬਾਅਦ ਵੀ ਕਾਂਗਰਸ ਡਾਊਨ ਹੋ ਗਈ। ਕਾਂਗਰਸ ਦੀਆਂ ਜਿਹੜੀਆਂ ਮਿਨਿਸਟਰੀਆਂ ਬਣੀਆਂ ਸੀ ਹਿੰਦੁਸਤਾਨ ਦੇ ਵਿੱਚ, ਉਹ ਸਾਰੀਆਂ ਮਤਲਬ ਜਿਸ ਤਰ੍ਹਾਂ ਉਹ ਮਿਨਿਸਟਰੀਆਂ ਸਾਰੀਆਂ ਕੈਂਸਲ ਕਰ ਦਿੱਤੀਆਂ ਅੰਗਰੇਜ਼ਾਂ ਨੇ। ਤੇ ਉਹਦੇ ਵਿੱਚ ਫਿਰ ਮੁਹੰਮਦ ਅਲੀ ਜਿਨਾਹ ਨੂੰ ਟਾਈਮ ਮਿਲ ਗਿਆ। ਉਹਨੇ ਆਪਦੀ ਮੁਸਲਿਮ ਲੀਗ ਨੂੰ ਕਾਇਮ ਕਰ ਲਿਆ। ਉਹ ਜਦੋਂ ਮੁਸਲਿਮ ਲੀਗ ਕਾਇਮ ਹੋ ਗਈ, ਉਸ ਤੋਂ ਬਾਅਦ ਫਿਰ ਇਹ ਪੰਜਾਬ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ, ਨਹੀਂ ਤਾਂ ਪੰਜਾਬ ਦੇ ਵਿੱਚ ਪਹਿਲਾਂ ਮੁਸਲਿਮ ਲੀਗ ਦਾ ਕੋਈ ਨਾਂ ਨਹੀਂ ਸੀ। ਅੱਛਾ ਜੀ। ਯੂਨੀਅਨਿਸਟ ਪਾਰਟੀ ਹੈ ਜਿਹੜੀ, ਉਹਦੀ ਸਰਕਾਰ ਬਣਦੀ ਸੀ। ਉਹੀ ਰਾਜ ਕਰਦੇ ਸੀ। ਸਰ ਛੋਟੂ ਰਾਮ ਜਿਹੜਾ ਉਹ ਜਾਟਾਂ ਦਾ ਲੀਡਰ ਸੀ ਤੇ ਮੁਸਲਮਾਨਾਂ ਦਾ ਲੀਡਰ ਖਿਜ਼ਰ ਹਯਾਤ ਖਾਨ ਸੀ, ਸਿੱਖਾਂ ਦਾ ਲੀਡਰ ਸੀ ਜਿਹੜਾ ਮਾਸਟਰ ਤਾਰਾ ਸਿੰਘ। ਮਾਸਟਰ ਤਾਰਾ ਸਿੰਘ ਵਗੈਰਾ, ਹੁਕਮ ਸਿੰਘ, ਸਵਰਨ ਸਿੰਘ ਵੀ ਉਦੋਂ ਅਕਾਲੀ ਦਲ 'ਚ ਹੁੰਦਾ ਸੀ, ਜਿਹੜਾ ਬਾਅਦ 'ਚ ਕਾਂਗਰਸ ਆਇਆ। ਤੇ ਇਹਨਾਂ ਨੇ ਸਾਰਿਆਂ ਨੇ ਸਲਾਹ ਕੀਤੀ ਵੀ ਆਪਾਂ ਨੂੰ ਮਤਲਬ ਸ਼੍ਰੋਮਣੀ ਅਕਾਲੀ ਦਲ ਨੂੰ ਮਿਲ ਕੇ ਤੇ ਉਹਨਾਂ ਨੂੰ ਕਹਿਣਾ ਚਾਹੀਦਾ ਵੀ ਜਿਸ ਤਰ੍ਹਾਂ ਮੁਹੰਮਦ ਅਲੀ ਜਿਨਾਹ ਕਰ ਰਿਹਾ ਹੈ ਆਪਦੀ ਕੌਮ ਵਾਸਤੇ, ਉਸ ਤਰ੍ਹਾਂ ਦਾ ਸਟੈਂਡ ਹੈ ਜਿਹੜਾ ਤੁਹਾਨੂੰ ਵੀ ਲੈਣਾ ਚਾਹੀਦਾ ਹੈ। ਇਸ ਕਰਕੇ ਫਿਰ ਇਹ ਆਲ ਇੰਡੀਆ ਸਿੱਖ ਸਟੂਡੈਂਟ ਜਦੋਂ ਬਣੀ, ਉਸ ਤੋਂ ਬਾਅਦ ਫਿਰ ਅਮਰ ਸਿੰਘ ਅੰਬਾਲਵੀ ਨੇ ਤੇ ਸਰੂਪ ਸਿੰਘ ਕੱਲੇ ਨੇ ਇਹਨਾਂ ਨੂੰ ਫਿਰ ਮਿਲਣਾ ਸ਼ੁਰੂ ਕਰਤਾ ਮੁਹੰਮਦ ਅਲੀ ਜਿਨਾਹ ਨੂੰ। ਮੁਹੰਮਦ ਅਲੀ ਜਿਨਾਹ ਦੇ ਨਾਲ ਇਹਨਾਂ ਨੇ ਕਈ ਮੀਟਿੰਗਸ ਹੋਈਆਂ ਤੇ ਮੁਹੰਮਦ ਅਲੀ ਜਿਨਾਹ ਇਹ ਕਹਿੰਦਾ ਸੀ ਵੀ ਤੁਹਾਡੇ ਜਿਹੜੇ ਲੀਡਰ ਨੇ ਉਹ ਪਾਕਿਸਤਾਨ ਦਾ ਵਿਰੋਧ ਕਰਦੇ ਨੇ ਲਗਾਤਾਰ, ਕਾਂਗਰਸ ਦੀ ਸ਼ਹਿ ਤੇ, ਕਾਂਗਰਸ ਦੀ ਸ਼ਹਿ ਤੇ ਕਰਦੇ ਨੇ ਤੇ ਉਹ ਕਾਂਗਰਸ ਦੇ ਮਤਲਬ ਇੱਕ ਕਿਸਮ ਦੇ ਸਟੂਜ ਬਣੇ ਹੋਏ ਨੇ ਤੇ ਤੁਸੀਂ ਗੱਲ ਕਰਦੇ ਜੇ ਆਪਦੀ ਕੌਮ ਦੇ ਰਾਈਟਸ ਦੀ, ਤੇ ਤੁਹਾਡੇ ਨਾਲ ਅਸੀਂ ਕਿਸ ਤਰ੍ਹਾਂ ਗੱਲ ਕਰੀਏ ਜਦੋਂ ਕਿ ਤੁਹਾਡੀ ਲੀਡਰਸ਼ਿਪ ਹੈ ਜਿਹੜੀ ਉਹ ਤਾਂ ਮਤਲਬ ਕਾਂਗਰਸ ਦੇ ਨਾਲ ਰਲ ਕੇ ਤੇ ਪਾਕਿਸਤਾਨ ਦਾ ਵਿਰੋਧ ਕਰ ਰਹੀ। ਇੱਥੇ ਆ ਕੇ ਜਿਹੜਾ ਨਾ ਉਹ ਬੜਾ ਵੱਡਾ ਮਤਲਬ ਗੈਪ ਪੈ ਗਿਆ। ਫਿਰ ਇਹਨਾਂ ਨੇ ਕਿਹਾ ਵੀ ਇਹਦਾ ਹੱਲ ਕੀ ਹੈ?
ਮੁਹੰਮਦ ਅਲੀ ਜਿਨਾਹ ਨੂੰ اوہناں نے کہیا وی ایہدا ਹੱਲ ਦੱਸੋ ਸਾਨੂੰ ਕੀ ਹੈ। ਮੁਹੰਮਦ ਅਲੀ ਜਿਨਾਹ ਨੇ ਕਿਹਾ ਵੀ ਤੁਸੀਂ ਆਪਦੇ ਲੀਡਰ ਨੂੰ ਮਨਾ ਲਓ, ਜਿਹੜੇ ਤੁਹਾਡੇ ਲੀਡਰ ਨੇ ਮੇਨ, ਵੀ ਉਹ ਕਾਂਗਰਸ ਦਾ ਪੱਲਾ ਛੱਡ ਕੇ ਤੇ ਉਹ ਜਿਹੜਾ ਸਾਡਾ ਪਾਕਿਸਤਾਨ ਦੀ ਹਮਾਇਤ ਭਾਵੇਂ ਨਾ ਕਰਨ, ਪਰ ਸਾਡੇ ਨਾਲ ਗੱਲਬਾਤ ਕਰਨ। ਗੱਲਬਾਤ ਦੇ ਵਿੱਚ ਅਸੀਂ ਡਿਸਾਈਡ ਕਰਾਂਗੇ ਵੀ ਸਾਨੂੰ ਇੱਕ ਇਹੋ ਜਿਹਾ ਖਿੱਤਾ ਤੁਸੀਂ ਦੇ ਦਿਓ ਜਿਹਦੇ ਵਿੱਚ ਮੁਸਲਮਾਨ ਤੇ ਸਿੱਖ ਨੇ ਜਿਹੜੇ ਉਹ ਇਕੱਠੇ ਨੇ, ਮਤਲਬ ਪੰਜਾਬ ਇਕੱਠਾ ਰਵੇ, ਪੰਜਾਬ ਯੂਨਾਈਟ ਰਵੇ।
ਪੰਜਾਬ ਦੀ ਵੰਡ ਨਾ ਹੋਵੇ।
ਪੰਜਾਬ ਦੀ ਵੰਡ ਨਾ ਹੋਵੇ। ਇਹ ਆਪਾਂ ਇਸ ਤਰ੍ਹਾਂ ਦੀ ਕੋਈ ਬਣਤਰ ਬਣਾਈਏ। ਜਦੋਂ ਕਿ ਇਹ ਹਿੰਦੂ ਨੇ ਜਿਹੜੇ, ਉਹ ਇਹ ਚਾਹੁੰਦੇ ਸੀ, ਮਤਲਬ ਆਲ ਇੰਡੀਆ ਕਾਂਗਰਸ ਕਮੇਟੀ ਵੀ ਚਾਹੁੰਦੀ ਸੀ, ਜਿਸ ਤਰ੍ਹਾਂ ਆਪਣੇ ਪਹਿਲਾਂ ਲਾਜਪਤ ਰਾਏ ਦੀ ਗੱਲ ਮੈਂ ਕੀਤੀ, ਫਿਰ ਆਪਣਾ ਜਵਾਹਰ ਲਾਲ ਨਹਿਰੂ, ਸਰਦਾਰ ਪਟੇਲ, ਈਵਨ ਮਹਾਤਮਾ ਗਾਂਧੀ, ਉਹ ਵੀ ਇਹ ਚਾਹੁੰਦੇ ਸਨ ਵੀ ਜਿਹੜੇ ਮੁਸਲਮਾਨ ਨੇ ਇਹਨਾਂ ਨੂੰ ਇੱਕ ਪਾਸੇ ਕੀਤਾ ਜਾਏ। ਈਵਨ ਜਦੋਂ ਮਤਲਬ ਦੰਗੇ ਹੋਣ ਲੱਗੇ ਪੰਜਾਬ ਦੇ ਵਿੱਚ, ਬੰਗਾਲ ਦੇ ਵਿੱਚ, ਉਦੋਂ ਮਹਾਤਮਾ ਗਾਂਧੀ ਨੋਆਖਲੀ ਸੀ ਬੰਗਾਲ ਦੇ ਵਿੱਚ। ਤੇ ਨੋਆਖਲੀ ਦੇ ਵਿੱਚ ਜਦੋਂ ਮਹਾਤਮਾ ਗਾਂਧੀ ਨੂੰ ਦੱਸਿਆ ਗਿਆ ਕਿ ਪੰਜਾਬ ਦੇ ਵਿੱਚ ਤੇ ਬੰਗਾਲ ਦੇ ਵਿੱਚ ਦੰਗੇ ਹੋ ਰਹੇ ਨੇ ਮੁਸਲਮਾਨਾਂ ਤੇ ਹਿੰਦੂਆਂ ਦੇ ਤੇ ਸਿੱਖਾਂ ਦੇ, ਤੇ ਮੁਹੰਮਦ ਅਲੀ ਜਿਨਾਹ ਨੇ ਕੋਈ ਇਹਦਾ ਨੋਟਿਸ ਨਹੀਂ ਲਿਆ। ਮੁਹੰਮਦ ਅਲੀ ਜਿਨਾਹ ਦਾ ਜਵਾਬ ਸੀ ਵੀ Punjab and Bengal want bloodbath, let them have it. ਉਹਨਾਂ ਨੂੰ ਤੁਸੀਂ ਫਰੀਲੀ ਬਲੱਡ ਬਾਥ ਉੱਥੇ ਹੋਣ ਦਿਓ, ਆਪਣਾ ਕੋਈ ਮਤਲਬ ਨਹੀਂ। ਤੋ ਇਹਨਾਂ ਗੱਲਾਂ ਤੋਂ ਇਹ ਲੱਗਦਾ ਵੀ ਇਹ ਪਹਿਲਾਂ ਤੋਂ ਹੀ ਮਤਲਬ ਮਹਾਤਮਾ ਗਾਂਧੀ ਦੇ ਜਿਹੜੇ ਕਾਂਗਰਸੀ ਲੀਡਰ ਸੀ, ਇਹਨਾਂ ਨੇ ਆਪਦਾ ਮਨ ਬਣਾਇਆ ਹੋਇਆ ਸੀ ਕਿ ਅਸੀਂ ਇਹਨਾਂ ਪੰਜਾਬ ਦੀ ਤੇ ਬੰਗਾਲ ਦੀ ਪਾਰਟੀਸ਼ਨ ਕਰਨੀ ਹੈ ਤੇ ਮੁਸਲਮਾਨਾਂ ਤੋਂ ਖਹਿੜਾ ਛੁਡਾਉਣਾ ਹੈ। ਤੇ ਮੁਹੰਮਦ ਅਲੀ ਜਿਨਾਹ ਨੂੰ ਜਦੋਂ ਇਹ ਮਿਲਿਆ, ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਲੀਡਰ, ਤੇ ਉਹਨੇ ਕਿਹਾ ਵੀ ਤੁਸੀਂ ਆਪਦੇ ਲੀਡਰ ਦੀ ਮੇਰੇ ਨਾਲ ਇੱਕ ਤੁਸੀਂ ਮੀਟਿੰਗ ਕਰਾਓ ਤੇ ਆਹ ਲਓ ਤੁਸੀਂ ਸਫੈਦ ਕਾਗਜ਼ ਲੈ ਲਓ ਮੇਰੇ ਤੇ, ਇਹਦੀ ਆਪਦੇ ਡਿਮਾਂਡ ਲਿਖ ਕੇ ਲੈ ਆਓ ਤੇ ਮੇਰੇ ਦਸਤਖਤ ਕਰਾ ਲਓ ਵੀ ਤੁਸੀਂ ਕੀ ਚਾਹੁੰਦੇ, ਤਾਂ ਆਪਾਂ ਪੰਜਾਬ ਦੀ ਵੰਡ ਨਾ ਹੋਣ ਦਈਏ। ਠੀਕ। ਜੇ ਪੰਜਾਬ ਦੀ ਵੰਡ ਉਹ ਕਹਿੰਦਾ ਨਾ ਹੋਵੇਗੀ ਤੇ ਫਿਰ ਆਪਣਾ ਪੰਜਾਬ ਜਿਹੜਾ ਪਾਣੀਪਤ ਤੱਕ ਰਹੇਗਾ, ਦਿੱਲੀ ਦੇ ਬਾਰਡਰ ਤੱਕ ਰਹੇਗਾ।
ਠੀਕ ਹੈ।
ਤੇ ਜਿਹੜੇ ਉੱਥੋਂ ਤੱਕ ਜਿਹੜੇ ਮਤਲਬ ਤੁਸੀਂ ਫਿਰ ਸਿੱਖਾਂ ਨੇ ਇਹ ਇਤਰਾਜ਼ ਕੀਤਾ ਮੁਹੰਮਦ ਅਲੀ ਜਿਨਾਹ ਤੇ ਵੀ ਤੁਸੀਂ ਬਹੁ ਗਿਣਤੀ 'ਚ ਹੋ ਜਾਓਗੇ ਤੇ ਸਿੱਖ ਘੱਟ ਗਿਣਤੀ 'ਚ ਰਹਿਣਗੇ। ਤੇ ਤੁਸੀਂ ਅੱਗੇ ਵੀ ਸਾਡੇ ਗੁਰੂਆਂ ਤੇ ਜ਼ੁਲਮ ਕੀਤਾ, ਸਾਡੇ ਤੇ ਜ਼ੁਲਮ ਕੀਤਾ, ਸਾਹਿਬਜ਼ਾਦਿਆਂ ਤੇ ਜ਼ੁਲਮ ਕੀਤਾ, ਸਾਡੇ ਤੇ ਤੁਸੀਂ ਫੇਰ ਜ਼ੁਲਮ ਕਰੋਗੇ। ਤੇ ਉਹਨੇ ਕਿਹਾ ਵੀ ਦੇਖੋ ਸਿੱਖ ਲੀਡਰ ਨੇ ਜਿਹੜੇ ਕਿੰਨੇ ਬੇਵਕੂਫ ਨੇ, ਇਹਨਾਂ ਲੀਡਰਸ਼ਿਪ ਵਾਲੀ ਕੋਈ ਗੱਲ ਹੀ ਨਹੀਂ ਹੈਗੀ। ਵੀ ਜੇ ਪਾਣੀਪਤ ਤੱਕ ਪੰਜਾਬ ਜਾਂਦਾ ਹੈ ਤੇ ਪੰਜਾਬ ਦੀ ਜਿਹੜੀ ਪਾਪੂਲੇਸ਼ਨ ਹੈ ਉਹਦੇ ਹਿਸਾਬ ਨਾਲ ਹਿੰਦੂ ਤੇ ਸਿੱਖ ਉਹ ਮੈਜੋਰਿਟੀ 'ਚ ਹੋਣਗੇ, ਮੁਸਲਮਾਨ ਮਿਨੋਰਿਟੀ 'ਚ ਹੋਣਗੇ।
ਬਿਲਕੁਲ।
ਤੇ ਜਿੰਨੇ ਹਿੰਦੂ ਹੋਣਗੇ ਉਹਨਾਂ ਸਾਰਿਆਂ ਨੇ ਗੁਰੂਆਂ ਦੇ ਨਾਲ ਉਹਨਾਂ ਦੇ ਲਿੰਕ ਨੇ ਸਾਰਿਆਂ ਦੇ, ਉਹਨਾਂ ਨੇ ਕਹਿ ਦੇਣਾ ਸਾਡਾ ਕਿਸੇ ਦਾ ਦਾਦਾ ਸਿੱਖ ਸੀ, ਕਿਸੇ ਦਾ ਨਾਨਾ ਸਿੱਖ ਸੀ। ਉਹਨਾਂ ਨੇ ਓਵਰਨਾਈਟ ਹੀ ਸਾਰਿਆਂ ਨੇ ਸਿੱਖ ਬਣ ਜਾਣਾ। ਜੇ ਨਾ ਵੀ ਸਿੱਖ ਬਣੇ ਤੇ ਉਹਨਾਂ ਨੇ ਸਿੱਖਾਂ ਦੇ ਨਾਲ ਹੀ ਰਹਿਣਾ। ਇਸ ਵਾਸਤੇ ਸਿੱਖ ਲੀਡਰਾਂ ਨੂੰ ਇੰਨਾ ਵੀ ਨਹੀਂ ਪਤਾ ਵੀ ਤੁਸੀਂ ਤਾਂ ਮੈਜੋਰਿਟੀ 'ਚ ਤੁਸੀਂ ਹੋ ਜਾਣਾ, ਅਸੀਂ ਮਿਨੋਰਿਟੀ 'ਚ ਰਹਿਣਾ। ਇਹ ਗੱਲ ਵੀ ਕਹਿੰਦੇ ਸਮਝਦੇ ਨਹੀਂ, ਮੈਂ ਕੀ ਕਰਾਂ, ਇਹਨਾਂ ਨੂੰ ਕਿਸ ਤਰ੍ਹਾਂ ਸਮਝਾਵਾਂ। ਤੇ ਫਿਰ ਇਹਨਾਂ ਗੱਲਾਂ ਦਾ ਸਾਰਿਆਂ ਦਾ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਨੇ ਇਹਨਾਂ ਨੂੰ ਸਾਰਿਆਂ ਨੂੰ ਦੱਸਿਆ, ਲੀਡਰਾਂ ਨੂੰ, ਵੀ ਆਪਾਂ ਇਸ ਤਰ੍ਹਾਂ ਕਰ ਲਈਏ, ਮੁਹੰਮਦ ਅਲੀ ਜਿਨਾਹ ਦੇ ਨਾਲ ਆਪਾਂ ਗੱਲ ਕਰੀਏ। ਤੇ ਇੱਕ ਵਾਰ ਟਾਈਮ ਵੀ ਫਿਕਸ ਕਰਤਾ ਉਹਨਾਂ ਨੂੰ ਮਾਸਟਰ ਤਾਰਾ ਦੇ ਨਾਲ, ਮਾਸਟਰ ਤਾਰਾ ਸਿੰਘ ਨਾਲ ਗੱਲ ਕਰਨ ਦਾ। ਲੇਕਿਨ ਮਾਸਟਰ ਤਾਰਾ ਸਿੰਘ ਜਦੋਂ ਪਤਾ ਲੱਗਾ ਵੀ ਮੁਹੰਮਦ ਅਲੀ ਜਿਨਾਹ ਇੱਥੇ ਆ ਰਿਹਾ, ਉਹ ਪਿਛਲੀ ਖਿੜਕੀ ਥਾਣੀ ਨਿਕਲ ਕੇ ਐਸਕੇਪ ਕਰ ਗਿਆ। ਕਿਉਂਕਿ ਇੰਨਾ ਜ਼ਿਆਦਾ ਉਹ ਮਤਲਬ ਕਾਂਗਰਸ ਦੇ کہے تے چل رہیا سی، کانگریس دی گل من رہیا سی۔ اوہنوں کانگریس نے کہہ تا وی تسیں ایہناں نال گل نہیں کرنی۔ تے اوہ فرسٹ جنریشن دا مطلب سکھ سی ماسٹر تارا سنگھ۔ اوہدا ناں سی نانک چند ملہوترا۔ اچھا۔ تے نانک چند ملہوترے توں مطلب اوہ سکھ بن کے ماسٹر تارا سنگھ۔
ٹھیک ہے۔
تے اوہ جیہڑی ہندو مطلب جیہڑی مینٹیلٹی سی نا، ہاں، سوچ جیہڑی سی اوہ ہندو سی سوچ اوہدی۔
سوچ جیہڑی سی۔
اوہ ایہہ سمجھدا وی ہندو تے سکھ نیں جیہڑے، اوہناں وچ کوئی فرق نہیں۔ تے جیہڑے سکھ، جس طرح ہندو کہندے نیں وی سکھ نیں جیہڑے اوہ ہندوآں چوں ہی بنے نیں۔
بالکل جی۔
اس طرح دی سوچ ماسٹر تارا سنگھ سی وی جیہڑے سکھ نیں اوہ ہندوآں چوں ہی بنے نیں، اس واسطے اسیں ہندوآں نال ہی رہنا۔ تے ماسٹر ਤਾਰਾ ਸਿੰਘ نوں اوہنوں، مطلب ماسٹر تارا ਸਿੰਘ نے اوہ میٹنگ نہیں اٹینڈ کیتی محمد علی جناح والی۔ بعد وچ ماسٹر گیانی کرتار سنگھ نے اک دو میٹنگاں اٹینڈ کیتیاں، اوہدے وچ محمد علی جناح نے بہت زور لایا، پر ماسٹر تارا سنگھ نہیں منیا۔ سو مچ سو کہ مطلب اک نا، جیہڑا ہویا نا جسونت کنول، ہاں جی۔ اوہنے اک کتاب لکھی چھوٹی جیہی، کتے ملے تاں تسیں پڑھیو ضرور۔
ٹھیک ہے، نام کی ہے؟
کتاب دا ناں ہے ਪੰਜਾਬੀਓ ਤੁਸੀਂ ਜਿਉਣਾ ਹੈ ਕਿ ਮਰਨਾ۔
ٹھیک ہے۔
ایہہ ناں اوہدا۔
ٹھیک ہے۔
اوہدے وچ اوہ بگننگ دے وچ ایہہ کہندا ہے وی ایہہ گل 1944 توں بعد دی ہے۔ 1947، 45، 46 دی گل ہے۔ تے کہندا میں نوکری کردا ہوندا سی اودوں SGPC۔ تے ایہناں دا سیشن چل رہیا سی شرومنی کمیٹی دا۔ تے میں اوتھے پانی پیا رہیا سی، میری پانی پیاؤن دی ڈیوٹی سی۔
اچھا جی۔
تے اوتھے اک ہری سنگھ نامی کوئی سکھ سی جیہڑا پاکستان چ رہندا سی۔ اوہنے اٹھ کے کہیا اس میٹنگ دے وچ وی میری محمد علی جناح نال گل ہو گئی ہے تے اوہ کہندا وی تسیں آپدی لیڈرشپ نوں لیاؤ، تسیں جیہڑیاں منگاں تسیں رکھو گے سانوں اوہ منظور ہے۔ تے ہری سنگھ سارے، اوہ جسونت کنول ایہہ لکھدا وی سارے سکھاں نے جیکارے چھڈ تے۔ اچھا جی۔ وی ٹھیک ہے، سانوں محمد علی جناح نال تے مسلماناں نال گل کرنی چاہیدی۔ لیکن کہندا جدوں سارے جیکارے چھڈے گئے تے فائنل ہو گیا، آپاں نوں محمد علی جناح نال ਗੱਲ ਕਰਨੀ ਚਾਹੀਦੀ۔ پریزیڈنٹ سی ماسٹر تارا سنگھ۔
اچھا جی۔
ماسٹر تارا سنگھ کھڑا ہو گیا لاسٹ تے، تے اوہ کہن لگا، میں ایز پریزیڈنٹ ایہہ ساری تہاڈی جیہڑی گل بات ایہنوں کینسل کردا۔
اچھا جی۔
میں ویٹو پاور ورتدا تے اسیں مسلماناں نال کوئی گل نہیں کرنی۔ اوہدا کارن اوہ ایہہ لکھدا وی ایہنے ایہہ کہیا وی میرے جیہڑے رشتے دار سی، راولپنڈی اسیں رہندے آں، تے راولپنڈی جنے میرے رشتے دار سی اوہ سارے مسلماناں نے مارے نیں۔ اس واسطے میں مسلماناں نال کوئی گل بات نہیں کرنی۔
اچھا جی۔
مطلب آپدی پرسنل مطلب دشمنی کڈھن واسطے۔
جیویں کہ ہن وی کردے نیں۔
جیویں ہن وی کردے نیں۔
بالکل، سیاست ہمیشہ بھارو رہی ہے۔
اوہنے ساری قوم داء تے لا تی اک آپدے مطلب رشتے داری واسطے۔ اس توں بعد فیر جیہڑی ایہناں نے ایہہ کم کیتا ماسٹر تارا سنگھ نے، اوہ ایہہ وی لکھدا جسونت کنول وی جیہڑا ہری سنگھ جتھے رہندا سی نا لاہور دے وچ، اوتھے فیر ماسٹر تارا سنگھ نے آپدے غنڈے بھیجے۔ اوہناں راتوں رات اوہناں دی ساری فیملی قتل کیتی ہری سنگھ دی۔
اچھا جی۔
ہری سنگھ آپ فیر کندھ ٹپ کے بچیا۔
ਬਾਅਦ ਦੇ ਵਿੱਚ ਜਿਉਂਦਾ ਰਿਹਾ ਕਾਫੀ ਚਿਰ, ਪਾਕਿਸਤਾਨ 'ਚ ਰਿਹਾ ਉਹ। ਅੱਛਾ। ਉਹ ਸਾਰੇ ਬੰਦੇ, ਜਦੋਂ ਉਹਨੇ ਹਰੀ ਸਿੰਘ ਨੇ ਇਹ ਦੇਖਿਆ ਵੀ ਇਹ, ਉਹਨੇ ਸਮਝਿਆ ਵੀ ਮੁਸਲਮਾਨਾਂ ਨੇ ਅਟੈਕ ਕੀਤਾ। ਤੇ ਜਦੋਂ ਉਹਨੇ ਇਹ ਸੁਣਿਆ ਆਪਦੇ ਕੰਨਾਂ ਨਾਲ ਵੀ ਉਹ ਜਦੋਂ ਮਾਰਦੇ ਸੀ ਸਾਡੇ ਸਿੱਖਾਂ ਨੂੰ ਜਾਂ ਮਤਲਬ ਹਰੀ ਸਿੰਘ ਦੇ ਪਰਿਵਾਰ ਨੂੰ, ਉਦੋਂ ਜੈਕਾਰੇ ਛੱਡਦੇ ਸੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਅੱਛਾ। ਉਦੋਂ ਫਿਰ ਕਹਿੰਦਾ ਹਰੀ ਸਿੰਘ ਸਮਝਿਆ, ਮੈਂ ਤਾਂ ਸਮਝਿਆ ਸੀ ਮੁਸਲਮਾਨਾਂ ਨੇ ਅਟੈਕ ਕੀਤਾ, ਇਹ ਤਾਂ ਸਿੱਖਾਂ ਨੇ ਅਟੈਕ ਕੀਤਾ, ਆਪਣੇ ਬੰਦਿਆਂ ਨੇ ਅਟੈਕ ਕੀਤਾ। ਬਿਲਕੁਲ। ਬਾਅਦ ਵਿੱਚ ਮੈਨੂੰ ਪਤਾ ਲੱਗਿਆ ਮਾਸਟਰ ਤਾਰਾ ਸਿੰਘ ਨੇ ਬੰਦੇ ਭੇਜੇ ਸੀ। ਫਿਰ ਅੱਗੇ ਉਹ ਵੀ ਲਿਖਦਾ ਹੈ, ਹਰੀ ਸਿੰਘ ਨੇ ਫਿਰ ਆਪ ਦੱਸਿਆ, ਜਦੋਂ ਪਾਕਿਸਤਾਨ ਬਣ ਗਿਆ ਤੇ ਮਾਸਟਰ ਤਾਰਾ ਸਿੰਘ ਨੂੰ ਫੜ ਕੇ ਜੇਲ੍ਹ 'ਚ ਕਰਤਾ ਤੇ ਸਿੱਖਾਂ ਦੀ ਕੋਈ ਡਿਮਾਂਡ ਨਹੀਂ ਮੰਨੀ। ਉਸ ਤੋਂ ਬਾਅਦ ਫਿਰ ਮਾਸਟਰ ਤਾਰਾ ਸਿੰਘ ਇੱਕ ਵਾਰ ਪਾਕਿਸਤਾਨ ਗਿਆ। ਤੇ ਪਾਕਿਸਤਾਨ ਜਾ ਕੇ ਉਦੋਂ ਅਜੇ ਹਰੀ ਸਿੰਘ ਜਿਉਂਦਾ ਸੀ। ਅੱਛਾ ਜੀ। ਤੇ ਹਰੀ ਸਿੰਘ ਨੇ ਕਿਹਾ, ਮੈਥੋਂ ਉਹਨੇ ਆ ਕੇ ਮਾਫੀ ਮੰਗੀ ਵੀ ਮੈਥੋਂ ਬਹੁਤ ਵੱਡੀ ਗਲਤੀ ਹੋਈ, ਮੈਂ ਉਦੋਂ ਹਿੰਦੂਆਂ ਨੂੰ ਸਮਝ ਨਹੀਂ ਸਕਿਆ। ਤੇ ਤੁਸੀਂ ਜਿਹੜੀ ਗੱਲ ਕੀਤੀ ਉਹ ਬਿਲਕੁਲ ਠੀਕ ਸੀ, ਸਾਨੂੰ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ। ਇਹ ਗੱਲਾਂ ਹੁਣ ਔਨ ਰਿਕਾਰਡ ਨੇ। ਅੱਛਾ ਜੀ। ਇਸ ਇਤਿਹਾਸ ਦਾ ਹਿੱਸਾ ਨੇ। ਇਹ ਸਾਰਾ ਕੁਝ ਸਾਡੇ ਨਾਲ ਹੋਇਆ ਹੈ। ਤੇ ਸਾਰਾ ਕੁਝ ਸਾਡੀ ਲੀਡਰਸ਼ਿਪ ਹੈ ਜਿਹੜੀ, ਉਹਦੀ ਜਾਂ ਤਾਂ ਤੁਸੀਂ ਕਹਿ ਲਓ ਵੀ ਉਹਨਾਂ ਨੂੰ ਇੰਨੀ ਸੂਝ-ਬੂਝ ਨਹੀਂ ਸੀ, ਜਾਂ ਤੁਸੀਂ ਕਹਿ ਲਓ ਵੀ ਉਹਨਾਂ ਨੂੰ ਬ੍ਰਾਹਮਣਾਂ ਨੇ ਮਤਲਬ ਇੰਨਾ ਆਪਦੇ ਨਾਲ ਰਲਾ ਲਿਆ ਸੀ ਕਿ ਉਹ ਬ੍ਰਾਹਮਣਿਜ਼ਮ ਨੂੰ ਤੇ ਸਿੱਖਿਜ਼ਮ ਨੂੰ ਅੱਡ ਨਹੀਂ ਸਮਝਦੇ ਜਿਸ
ਜਾਂ ਫਿਰ ਇਹ ਵੀ ਹੋ ਸਕਦਾ ਕਿ ਉਹਨਾਂ ਦਾ ਆਪਣਾ ਨਿੱਜੀ ਸਵਾਰਥ ਵੀ ਹਮੇਸ਼ਾ ਭਾਰੂ ਰਿਹਾ।
ਨਿਸਵਾਰਥ ਭਾਰੂ ਰਿਹਾ, ਇਹਦੇ 'ਚ ਕੋਈ ਸ਼ੱਕ ਨਹੀਂ।
ਠੀਕ ਹੈ ਡਾਕਟਰ ਸਾਹਿਬ ਜੀ, ਜਿਵੇਂ ਹੁਣ ਆਪਾਂ ਜਿਹੜੀ ਆ ਕਿ ਗੱਲ ਕਰ ਰਹੇ ਹਾਂ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਉੱਪਰ।